ਭਾਈ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਅਤੇ ਇਨਸਾਫ ਦੀ ਮੰਗ ਆ ਜਿਹੜੀ ਉਹ ਦਮਦਮੀ ਟਕਸਾਲ ਦੇ ਮੁਖੀ ਅਤੇ ਹੋਰ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹੁਣ ਦਮਦਮੀ ਟਕਸਾਲ ਦੇ ਮੁਖੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਬੀਤੇ ਦਿਨਾਂ ਦੇ ਵਿੱਚ ਖਾਲਸਾ ਵਹੀਰ ਕਈ ਥਾਵਾਂ ਦੇ ਉੱਤੇ ਆਰੰਭ ਕੀਤੀ ਗਈ ਅਤੇ ਮੁੜ ਤੋਂ ਜਿਹੜੀ ਫਿਰ ਤੋਂ ਜਿਹੜੀ ਖਾਲਸਾ ਵਹੀਰ ਆ ਸ਼ੁਰੂ ਕੀਤੀ ਜਾਵੇਗੀ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਖੰਡ ਪਾਠ ਵੀ ਜਿਹੜੇ ਰਖਾਏ ਜਾਣਗੇ ਅਤੇ ਸਿੰਘਾਂ ਨੂੰ ਲੈ ਕੇ ਜਿਹੜੀ ਰਿਹਾਈ ਨੂੰ ਲੈ ਕੇ ਮੰਗ ਉਹ ਕੀਤੀ ਜਾਵੇਗੀ। ਪੂਰੇ ਮੁੱਦੇ ਲੈ ਕੇ ਸੁਣਦੇ ਹਾਂ ਦਮਦਮੀ ਟਕਸਾਲ ਦੇ ਮੁਖੀ ਦਾ ਕੀ ਕਹਿਣਾ ਹੈ।
ਪਿਛਲੇ ਦਿਨਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਸਮੇਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਜੋ ਨਜ਼ਰਬੰਦ ਹਨ ਅਤੇ ਲੰਮੇ ਅਰਸੇ ਤੋਂ ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਸਾਡੇ ਵੀਰ 30-30, 32-32 ਸਾਲ ਤੋਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਤੇ ਤਸੀਹੇ ਝੱਲ ਰਹੇ ਨੇ, ਸਮੁੱਚੇ ਵੀਰਾਂ ਦੀ ਰਿਹਾਈ ਵਾਸਤੇ ਜੋ ਪ੍ਰੋਗਰਾਮ ਪੰਜ ਤਖਤਾਂ ਤੇ ਅਰਦਾਸ ਦਾ ਉਲੀਕਿਆ ਗਿਆ ਸੀ, ਅੱਜ ਤੀਸਰੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਭਾਰੀ ਸੰਗਤਾਂ ਦੇ ਇਕੱਠ ਵਿੱਚ ਅਰਦਾਸ ਬੇਨਤੀ ਕੀਤੀ ਹੈ ਅਤੇ ਉਹਨਾਂ ਸਮੁੱਚੇ ਵੀਰਾਂ ਦੀ ਰਿਹਾਈ ਵਾਸਤੇ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਗਈ ਹੈ। ਸੋ ਸਤਿਗੁਰੂ ਕਿਰਪਾ ਕਰਨ, ਉਹਨਾਂ ਵੀਰਾਂ ਨੂੰ ਛੇਤੀ ਤੋਂ ਛੇਤੀ ਰਿਹਾਈਆਂ ਬਖਸ਼ਣ ਅਤੇ ਘਰ ਪਰਿਵਾਰ ਵਿੱਚ ਆ ਕੇ ਪੰਥ ਦੀ ਨਿੱਗਰ ਸੇਵਾ ਪਹਿਲੋਂ ਦੀ ਤਰ੍ਹਾਂ ਉਹ ਫਿਰ ਕਰ ਸਕਣ। ਆਉਣ ਵਾਲਾ ਜੋ ਪ੍ਰੋਗਰਾਮ ਬਣਾਇਆ ਗਿਆ ਹੈ, ਉਹ 9 ਤਰੀਕ ਸ਼ਨੀਚਰਵਾਰ, 9 ਦਸੰਬਰ ਸ਼ਨੀਚਰਵਾਰ, ਗੁਰਦੁਆਰਾ ਗੁਰੂ ਅਮਰਦਾਸ ਅਠਵਾਲ ਪੁਲ ਘੁਮਾਣਾ ਦੇ ਲਾਗੇ ਖਾਲਸਾ ਵਹੀਰ ਜਿਹੜੀ ਉਹ ਆਰੰਭ ਕੀਤੀ ਜਾ ਰਹੀ ਹੈ, ਜਿਹੜੀ ਕਰੀਬਨ 10 ਵਜੇ ਤੁਰ ਪੈਣੀ ਹੈ। ਸ਼ਾਮੀ 5, 5:30 ਵਜੇ ਸ੍ਰੀ ਗੋਇੰਦਵਾਲ ਸਾਹਿਬ ਨਗਰਾਂ ਦੇ ਵਿੱਚ ਦੀ ਹੁੰਦੀ ਹੋਈ ਪਹੁੰਚੇਗੀ। ਮੈਂ ਸਾਰੇ ਵੀਰਾਂ ਨੂੰ, ਜਿੰਨੇ ਤੁਸੀਂ ਇੱਥੇ ਆਏ ਹੋ, ਵਿਸ਼ੇਸ਼ ਤੌਰ ਤੇ ਮਾਝੇ ਦੇ ਇਲਾਕੇ ਦੇ ਜਿਹੜੇ ਨੇੜੇ ਨੇੜੇ ਵਾਲੇ ਪਿੰਡਾਂ ਦੇ ਨੌਜਵਾਨ ਵੀਰ ਨੇ, ਮੈਂ ਉਹਨਾਂ ਨੂੰ ਸਨਿਮਰ ਬੇਨਤੀ ਕਰਦਾ ਹਾਂ। ਮਾਲਵੇ ਵਿੱਚ ਆਪਾਂ ਦੋ ਵਹੀਰਾਂ ਪਹਿਲੋਂ ਕੱਢੀਆਂ ਸੀ, ਬਹੁਤ ਸੰਗਤਾਂ 'ਚ ਭਾਰੀ ਉਤਸ਼ਾਹ ਪਾਇਆ ਗਿਆ। ਮਾਝੇ ਵਿੱਚ ਆਪਾਂ ਇਹ ਵਹੀਰ ਕੱਢਣੀ ਹੈ। ਪਿਛਲੇ ਦਿਨੀ ਸਰਕਾਰ ਨੇ ਰੁਕਾਵਟ ਖੜੀ ਕਰ ਦਿੱਤੀ ਸੀ, ਪਰ ਇਹ 9 ਤਰੀਕ ਸ਼ਨੀਚਰਵਾਰ ਨੂੰ ਆਪਾਂ ਦੁਬਾਰਾ ਖਾਲਸਾ ਵਹੀਰ ਜਿਹੜੀ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੱਢ ਰਹੇ ਹਾਂ। ਵੱਧ ਤੋਂ ਵੱਧ ਚ ਸਾਰਿਆਂ ਨੇ ਸ਼ਾਮਲ ਹੋਣਾ। ਦੂਸਰੀ ਬੇਨਤੀ ਇਹ ਹੈ ਕਿ ਜਿਵੇਂ ਅੱਜ ਆਪਾਂ ਅਰਦਾਸ ਵਿੱਚ ਸ਼ਾਮਲ ਹੋਏ ਹਾਂ, ਇਸੇ ਤਰ੍ਹਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ 17 ਤਰੀਕ ਦਿਨ ਐਤਵਾਰ ਨੂੰ, 17 ਦਸੰਬਰ ਐਤਵਾਰ ਨੂੰ ਉੱਥੇ ਵੀ ਸ੍ਰੀ ਅਖੰਡ ਪਾਠਾਂ ਦੇ ਭੋਗ ਪੈਣੇ ਨੇ। 15 ਤਰੀਕ ਨੂੰ ਸ਼ੁੱਕਰਵਾਰ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਭੋਗ ਜਿਹੜੇ ਨੇ 17 ਦਸੰਬਰ 2023 ਨੂੰ ਪਾਏ ਜਾਣਗੇ। ਔਰ ਸਾਰੀਆਂ ਸੰਗਤਾਂ ਨੂੰ, ਨੌਜਵਾਨਾਂ ਨੂੰ, ਵੀਰਾਂ, ਭੈਣਾਂ, ਬਜ਼ੁਰਗ ਮਾਤਾਵਾਂ ਨੂੰ ਸਿਨਮਰ ਬੇਨਤੀ ਹੈ ਭਾਈ ਵੀ ਆਪਾਂ ਸਾਰੇ ਜਿੰਨੇ ਵੀਰ ਉੱਥੇ ਪਹੁੰਚ ਸਕਦੇ ਹੋ, ਆਪੋ ਆਪਣੇ ਵਹੀਕਲਾਂ ਤੇ ਜਾਂ ਟ੍ਰੇਨ ਰਾਹੀਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੀ ਆਪਾਂ ਸਾਰੇ ਨੇ ਅਰਦਾਸ ਵਿੱਚ ਸ਼ਾਮਲ ਹੋਣਾ ਹੈ। ਇਹ ਸਾਰਿਆਂ ਦੀ ਸੇਵਾ ਵਿੱਚ ਬੇਨਤੀ ਹੈ। ਤਖਤ ਸ੍ਰੀ ਹਜੂਰ ਸਾਹਿਬ ਵਾਲਾ ਪ੍ਰੋਗਰਾਮ ਵੀ ਉਲੀਕ ਕੇ ਥੋੜੇ ਦਿਨਾਂ 'ਚ ਸੰਗਤਾਂ ਦੇ ਸਾਹਮਣੇ ਰੱਖਿਆ ਜਾਵੇਗਾ। ਫਿਰ ਆਪਾਂ ਸ੍ਰੀ ਹਜੂਰ ਸਾਹਿਬ ਵਾਸਤੇ ਵੀ ਬਣੇ ਹੋਏ ਪ੍ਰੋਗਰਾਮ ਤੇ ਸਭ ਸੰਗਤਾਂ ਹੁੰਮ ਹੁਮਾ ਕੇ ਉੱਥੇ ਵੀ ਆਪਾਂ ਪਹੁੰਚਣਾ ਹੈ। ਜੇ ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਤਰਲੇ ਲਈਏ ਤਾਂ ਕਿ ਸਾਡੇ ਵੀਰਾਂ ਦੀ ਬੰਦ ਖਲਾਸੀ ਹੋ ਸਕੇ ਔਰ ਇਹ ਜ਼ਾਲਮ ਸਰਕਾਰਾਂ ਦੇ ਕੰਨਾਂ ਤੇ ਇਹ ਸਾਡੀ ਆਵਾਜ਼ ਜਿਹੜੀ ਹੈ ਇਹ ਪਹੁੰਚ ਸਕੇ। ਬਹੁਤ ਬਹੁਤ ਤੁਹਾਡਾ ਸਾਰੀਆਂ ਸੰਗਤਾਂ ਦਾ ਔਰ ਸੇਵਕ ਪਰਿਵਾਰ, ਜਥੇਦਾਰ ਤਰਸੇਮ ਸਿੰਘ ਜੀ, ਬੀਬੀ ਬਲਵਿੰਦਰ ਕੌਰ, ਸਮੁੱਚੇ ਪਰਿਵਾਰ ਤੇ ਸਭ ਸੰਗਤਾਂ ਦਾ ਖਾਲਸਾ ਜੀ ਤੁਹਾਡਾ ਧੰਨਵਾਦ ਹੈ, ਤੁਸੀਂ ਇੱਥੇ ਤਖਤ ਸਾਹਿਬ ਤੇ ਪਹੁੰਚੇ ਹੋ। ਸਾਰੇ ਅਰਦਾਸ ਵਿੱਚ ਆਪਾਂ ਸ਼ਾਮਲ ਹੋਏ ਹਾਂ। ਆਉਣ ਵਾਲੇ ਰੱਖੇ ਹੋਏ ਪ੍ਰੋਗਰਾਮਾਂ 'ਚ ਵੀ ਵੱਧ ਚੜ੍ਹ ਕੇ ਸਾਰਿਆਂ ਨੇ ਆਪੋ ਆਪਣਾ ਯੋਗਦਾਨ ਪਾਉਣਾ ਹੈ। ਆਪੋ ਆਪਣੀਆਂ ਗੱਡੀਆਂ, ਮੋਟਰਾਂ, ਵਹੀਕਲ ਲੈ ਕੇ 9 ਤਰੀਕ ਨੂੰ ਵੀ ਪਹੁੰਚਣਾ ਹੈ। 17 ਦਸੰਬਰ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਵੀ ਗੁਰੂ ਕੇ ਦਰਸ਼ਨ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।